ਪਿੰਡ ਤਲਵੰਡੀ ਨਾਹਰ ਵਿਖੇ ਵਿਧਾਇਕ ਅਤੇ ਮੁੱਖ ਬੁਲਾਰੇ ਆਮ ਆਦਮੀ ਪਾਰਟੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ 41 ਲੱਖ ਰੁਪਏ ਦੀ ਲਾਗਤ ਨਾਲ ਤਿਆਰ ਹੋਣ ਵਾਲੇ ਸਟੇਡੀਅਮ ਦਾ ਨੀਂਹ ਪੱਥਰ ਰੱਖਿਆ ਗਿਆ। ਇਸ ਮੌਕੇ ਸਰਪੰਚ ਮੋਨਿਕਾ ਸਰੀਨ, ਲਵਰਾਜ ਸਿੰਘ ਰੰਧਾਵਾ, ਰਾਜਵਿੰਦਰ ਸਿੰਘ ਪੰਚ, ਰਾਜ ਕੌਰ ਪੰਚ, ਸੰਦੀਪ ਕੌਰ ਪੰਚ, ਲਖਵਿੰਦਰ ਸਿੰਘ ਪੰਚ, ਬਲਦੇਵ ਸਿੰਘ ਲੰਬੜਦਾਰ, ਗੁਰਮੇਜ ਸਿੰਘ ਰੰਧਾਵਾ, ਬਾਬਾ ਕੁਲਵੰਤ ਸਿੰਘ, ਬੱਬੂ ਜੌਲ, ਕਵਲ ਜੌਲ, ਜਸਵਿੰਦਰ ਸਿੰਘ ਜੌਲ ਆਦਿ ਹਾਜ਼ਰ ਸਨ। ਇਸ ਮੌਕੇ ਸਰਪੰਚ ਮੋਨਿਕਾ ਸਰੀਨ ਨੇ ਕੁਲਦੀਪ ਸਿੰਘ ਧਾਲੀਵਾਲ ਦਾ ਧੰਨਵਾਦ ਕੀਤਾ। Wattan Di Mitti NEWS CHANNEL ਦੀ ਇੱਕ ਵਿਸ਼ੇਸ਼ ਰਿਪੋਰਟ, ਅਜਨਾਲਾ, ਤਲਵੰਡੀ ਨਾਹਰ।
ਬੋਲੇ ਸੋ ਨਿਹਾਲ।
ਮੇਰੀ ਗੱਲ ਸੁਣੋ, ਜਿਹੜੇ ਗਰੁੱਪ ਧੜੇਬੰਦੀਆਂ ਇਹ ਪਿੰਡਾਂ 'ਚ ਰਹਿਣੀਆਂ ਰਹਿਣੀਆਂ ਰਹਿੰਦੀਆਂ, ਪਰ ਜਦੋਂ ਪਿੰਡ ਦੇ ਵਿਕਾਸ ਦਾ ਕੰਮ ਉਦੋਂ ਇਕੱਠੇ ਹੋ ਜਾਇਆ ਕਰੋ ਸਾਰੇ ਜਣੇ, ਉਦੋਂ ਕੰਮ ਕਰਾਇਆ ਕਰੋ ਆਪਣਾ, ਸਮਝਦੇ ਕਿ ਨਹੀਂ ਗੱਲ?
ਠੀਕ ਹੈ ਜੀ।
ਇਹ ਤਾਂ ਉਹ ਤਾਂ ਚੱਲਦਾ ਰਹਿੰਦਾ, ਆਪਾਂ ਪੰਜਾਬੀ ਆ, ਘਰਾਂ 'ਚ ਵੀ ਲੜਦੇ ਰਹਿੰਦੇ ਆ, ਬਾਹਰ ਵੀ ਲੜਦੇ ਰਹਿੰਦੇ ਆ, ਪਰ ਆਪਾਂ ਜਦੋਂ ਪਿੰਡ ਦਾ ਵਿਕਾਸ ਦਾ ਕੰਮ ਹੈ ਨਾ ਉਦੋਂ ਇਕੱਠਾ ਹੋ ਜਾਣਾ, ਕਿਉਂਕਿ ਸਾਡਾ ਕੰਮ ਹੈ ਪੈਸੇ ਦੇਣੇ।
ਆਹੋ, ਲੜਦੇ ਨਹੀਂ, ਇਕੱਠੇ ਪੈਸੇ।
ਉਹ ਤੁਸੀਂ ਲਾ ਲਓਗੇ ਇੱਥੇ ਵਧੀਆ ਤੁਹਾਡਾ ਸਟੇਡੀਅਮ ਬਣ ਜੂ, ਬੱਚੇ ਤੁਹਾਡੇ ਖੁਸ਼ ਹੋ ਜਾਣਗੇ, ਸਮਝਦੇ ਕਿ ਨਹੀਂ?
ਹਾਂਜੀ ਹਾਂ,
ਪੀੜ੍ਹੀਆਂ ਦਾ ਕੰਮ ਸੌ ਜੂਗਾ। ਤੇ ਜੇ ਆਪਾਂ ਪੈਸੇ ਖਰਾਬ ਕਰ ਲਏ, ਠੇਕੇਦਾਰ ਦੇ ਉੱਤੇ ਨਾ ਚੜੇ, ਫੇਰ ਕੀ ਫਾਇਦਾ?
ਠੀਕ ਹੈ ਜੀ। ਆਹੋ, ਉਹ ਤੇ ਫਿਰ ਠੀਕ।
ਇੱਥੇ ਕੁਰਸੀ ਡਾਹ ਕੇ ਬਹੁਤ ਨਾ, ਤੁਸੀਂ ਸਰਪੰਚ ਤੇ ਕੁਰਸੀ ਡਾਹੋ, ਨਾਲ ਆਪਣੇ ਮੈਂਬਰ ਲਾਓ, ਇੱਥੇ ਬਹੁਤ ਆਪਣਾ ਕੰਮ ਕਰਾਓ ਵਧੀਆ। ਹਾਂ
ਠੀਕ ਰਹੀ ਤੁਹਾਡੀ ਮੀਟਿੰਗ।
ਹਾਂਜੀ
ਹਾਂਜੀ ਸਰ, ਸਟੇਡੀਅਮ ਬਾਰੇ ਜਾਣਕਾਰੀ ਦਿਓ।
ਸਰ, ਆਪਾਂ ਇਸ ਵੇਲੇ ਤਲਵੰਡੀ ਖੜੇ ਹਾਂ, ਤਲਵੰਡੀ ਨਾਹਰ।
ਹਾਂਜੀ।
6 ਮਹੀਨੇ ਪਹਿਲਾਂ ਮੈਂ ਟੂਰਨਾਮੈਂਟ ਤੇ ਆਇਆ ਸੀਗਾ, ਉਦੋਂ ਇੱਥੇ ਪਿੰਡ ਵਾਲੇ ਪੰਚਾਇਤ ਨੇ ਤੇ ਪਿੰਡ ਦੇ ਨੌਜਵਾਨਾਂ ਨੇ ਮੰਗ ਕੀਤੀ ਸੀ ਕਿ ਸਾਡਾ ਸਟੇਡੀਅਮ ਜਿਹੜਾ ਉਹ ਬਣਾ ਦਿਓ, ਤੇ ਮੈਂ ਇਹਨਾਂ ਦੀ ਪ੍ਰਪੋਜ਼ਲ ਭੇਜੀ ਸੀ ਤੇ 41 ਲੱਖ ਰੁਪਈਆ ਮਨਜ਼ੂਰ ਹੋ ਗਿਆ। 41 ਲੱਖ ਨਾਲ ਹੁਣ ਇਹ ਸਟੇਡੀਅਮ ਜਿਹੜਾ A1 ਬਣ ਜੂਗਾ ਔਰ ਵਧੀਆ ਖੇਡ ਸਹੂਲਤਾਂ ਜਿਹੜੀਆਂ ਉਹ ਇਹਦੇ ਵਿੱਚ ਹੋਣਗੀਆਂ। ਸੋ ਸਾਡੇ ਤੈਅਸ਼ੁਦਾ ਹੈ ਕਿ ਅਸੀਂ ਮਤਲਬ ਜਿਹੜਾ ਇਹ ਮਈ ਤੱਕ ਸਾਰਾ ਕੰਪਲੀਟ ਕਰ ਦੇਣਾ, ਸਾਰੇ ਪਿੰਡਾਂ ਦੇ ਵਿੱਚ ਹੀ ਅਸੀਂ ਬਣਾ ਰਹੇ ਹਾਂ, ਮਈ ਤੱਕ ਇਹ ਕੰਪਲੀਟ ਕਰ ਦੇਣਾ।
ਕਿੰਨੇ ਆਏ ਜੀ ਆਪਣੇ ਕੋਲ ਕੇਸ ਨਾਲ?
ਅਜੇ ਪਹਿਲੀ ਸ਼ਿਫਟ ਦੇ ਵਿੱਚ ਆਏ 35 ਸਟੇਡੀਅਮ ਆਏ। ਅੱਜ ਮੈਂ 10 ਦਾ ਨੀਂਹ ਪੱਥਰ ਰੱਖਿਆ ਤੇ ਦੂਜੀ ਲਿਸਟ 'ਤੇ ਫੇਰ ਆਉਣਗੇ, 35 ਹੋਰ ਆਉਣਗੇ। ਤੇ ਤੁਸੀਂ ਦੇਖ ਲਓ ਕਿ ਮੈਂ 100 ਭੇਜਿਆ ਤੇ ਮੈਨੂੰ ਉਹਨਾਂ ਨੇ ਕਿਹਾ ਕਿ ਤਿੰਨ ਮਤਲਬ ਕਿਸ਼ਤਾਂ ਦੇ ਵਿੱਚ ਤੁਹਾਨੂੰ ਕਰਕੇ ਦਾਂਗੇ, ਪਰ ਮੇਰਾ ਖਿਆਲ ਆ ਜਾਣਗੇ ਸਾਰੇ। ਸੀਐਮ ਸਾਹਿਬ ਨੇ ਹਾਂ ਕੀਤੀ ਹੈ, ਸਾਰੇ ਦੇ ਸਾਰੇ ਆ ਗਏ ਤੇ ਸਾਰੇ ਹਲਕੇ ਦੇ ਵਿੱਚ ਦੇਖੋ ਤੁਸੀਂ 100 ਦੇ ਕਰੀਬ ਸਟੇਡੀਅਮ ਬਣ ਗਏ। ਔਰ ਜਿਹੜਾ ਕੰਮ ਕਹਿੰਦੇ ਜੇ ਉਸੇ ਤੇ ਕਰਕੇ ਦਿਖਾਉਂਦੇ। ਔਰ ਇਹਨਾਂ ਮੈਨੂੰ ਕਿਹਾ ਸੀ ਕਿ ਉਹ ਪੱਥਰ ਲੱਗਾ ਜੇ, ਉਹ ਨਾ ਹੋਵੇ ਤੁਹਾਡਾ ਵੀ ਉਹ ਹਾਲ ਹੋਵੇ। ਤੇ ਸਰ ਮੈਂ ਤੇ ਇਹਨਾਂ ਨੂੰ ਕਿਹਾ ਵੀ ਮੈਂ ਕਦੀ ਇਹ ਨਹੀਂ ਹੋਣ ਦਿੱਤਾ, ਮੈਂ ਤਾਂ ਜੋ ਕਹਿੰਦਾ ਕਰਕੇ ਦਿਖਾਉਂਦਾ। ਤੇ ਮੈਂ 6 ਮਹੀਨਿਆਂ 'ਚ ਇਹਨਾਂ ਨੂੰ 41 ਲੱਖ ਰੁਪਈਆ ਦੇ ਦਿੱਤਾ।
ਰੰਧਾਵਾ ਸਾਹਿਬ, ਅੱਜ ਕੁਲਦੀਪ ਸਿੰਘ ਜੀ ਧਾਲੀਵਾਲ ਆਪਣਾ ਪਿੰਡ ਦੇ ਵਿੱਚ ਸਟੇਡੀਅਮ ਦਾ ਨੀਂਹ ਪੱਥਰ ਰੱਖ ਕੇ ਗਏ ਆ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਜੀ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਤੇ ਅਸੀਂ ਤਹਿ ਦਿਲੋਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ, ਸਰਦਾਰ ਭਗਵੰਤ ਸਿੰਘ ਜੀ ਮਾਨ ਦਾ, ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ ਐਮਐਲਏ ਅਜਨਾਲਾ, ਜਿਨ੍ਹਾਂ ਨੇ ਕੁਝ ਮਤਲਬ ਕਿ 2-3 ਮਹੀਨੇ ਪਹਿਲਾਂ ਹੀ ਮਤਲਬ ਕਿ ਸਾਨੂੰ ਅਨਾਉਂਸ ਕਰਕੇ ਗਏ ਸੀ ਵੀ ਮੈਂ ਸਟੇਡੀਅਮ ਦਾ ਤੁਹਾਨੂੰ ਜਲਦੀ ਤੋਂ ਜਲਦੀ ਕਰਵਾ ਕੇ ਦਵਾਂਗਾ। ਤੇ 2-3 ਮਹੀਨੇ ਦੇ ਵਿੱਚ ਵਿੱਚ 42.5 ਲੱਖ ਰੁਪਏ ਦੀ ਗ੍ਰਾਂਟ ਦੇ ਨਾਲ ਸਾਡੇ ਪਿੰਡ ਨੂੰ ਉਹਨਾਂ ਸਟੇਡੀਅਮ ਦਿੱਤਾ ਵਾ, ਤੇ ਜੋ ਕਿ ਸਾਡੇ ਪਿੰਡ ਦੇ ਯੂਥ ਦੀ ਕਾਫੀ ਸਾਲਾਂ ਤੋਂ ਮੰਗ ਸੀਗੀ। 15-20 ਸਾਲ ਤੋਂ ਵਿਚਾਰੇ ਸਮੇਂ-ਸਮੇਂ ਦੀਆਂ ਸਰਕਾਰਾਂ ਦੇ ਹੱਥ ਜੋੜਦੇ ਸੀਗੇ, ਪੈਰ ਫੜਦੇ ਸੀਗੇ ਵੀ ਸਾਡੀ ਗਰਾਊਂਡ ਨੂੰ ਬਚਾਇਆ ਜਾਵੇ, ਪਰ ਕਿਸੇ ਨੇ ਵੀ ਬਾਂਹ ਨਹੀਂ ਫੜੀ ਸਾਡੇ ਪਿੰਡ ਦੀ। ਪਰ ਧਾਲੀਵਾਲ ਸਾਹਿਬ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ, ਜਿਨ੍ਹਾਂ ਐਡਾ ਵੱਡਾ ਮਤਲਬ ਕਿ ਸਾਨੂੰ ਮਤਲਬ ਕਿ ਪ੍ਰੋਜੈਕਟ ਸਾਡੇ ਪਿੰਡ ਨੂੰ ਦਿੱਤਾ ਵਾ।
ਹੁਣ ਪਿੰਡ ਪ੍ਰਤੀ ਕੀ ਉਪਰਾਲੇ ਆਪਣੇ?
ਪਿੰਡ ਪ੍ਰਤੀ ਭਾਜੀ ਵੇਖੋ, ਗਰਾਊਂਡ ਦੇ ਨਾਲ ਨਾਲ ਪੰਜਾਬ ਮੰਡੀ ਬੋਰਡ ਦੇ ਵਿੱਚ ਦੋ ਸਾਡੀਆਂ ਸੜਕਾਂ ਜਿਹੜੀਆਂ ਨੇ ਪਾਸ ਹੋਈਆਂ ਨੇ, ਜੋ ਕਿ 20-25 ਦਿਨ ਦੇ ਕਰੀਬ ਤੱਕ ਆਪਾਂ ਉਹ ਵੀ ਸ਼ੁਰੂ ਕਰਾ ਰਹੇ ਹਾਂ, ਜੋ ਕਿ ਰੇਲਵੇ ਫਾਟਕ ਤੋਂ ਪਿੰਡ ਨੂੰ ਅਟੈਚ ਹੁੰਦਾ ਹੋਣ ਵਾਲਾ ਰਸਤਾ ਜਿਹੜਾ ਇੱਕ, ਉਹ ਆਪਾਂ ਲੁੱਕ ਵਾਲੀ ਬਣਾ ਰਹੇ ਹਾਂ, ਰਸਤਾ ਲੁੱਕ ਵਾਲਾ ਬਣਾ ਰਹੇ ਹਾਂ। ਇੱਕ ਜਿਹੜਾ ਰਮਦਾਸ ਰੋਡ ਤੋਂ ਆਪਣਾ ਸ਼ਮਸ਼ਾਨ ਘਾਟ ਨੂੰ ਰਸਤਾ ਜਾਂਦਾ ਹੈ, ਉਹ ਵੀ ਇੱਕ ਲੁੱਕ ਵਾਲਾ ਬਣਾ ਰਹੇ ਹਾਂ ਪੰਜਾਬ ਮੰਡੀ ਬੋਰਡ ਦੇ ਰਾਹੀਂ। ਇਸ ਤੋਂ ਇਲਾਵਾ ਜਿਹੜੀ ਗਰਾਊਂਡ ਨੂੰ ਫਿਰਨੀ ਜਾਂਦੀ ਆ, ਉਹ ਜਲਦੀ ਬਸ ਮੰਤਰੀ ਸਾਹਿਬ ਕਹਿ ਕੇ ਗਏ ਨੇ ਵੀ ਥੋੜੇ ਦਿਨਾਂ ਦੇ ਵਿੱਚ ਆਪਾਂ ਉਹਦੀ ਗ੍ਰਾਂਟ ਪਾਸ ਕਰ ਦਾਂਗੇ ਤੇ ਉਹ ਵੀ ਫਿਰ ਜਲਦੀ ਆਪਾਂ ਸ਼ੁਰੂ ਕਰਾ ਰਹੇ ਹਾਂ।
ਯਾਨੀ ਕਿ ਪਿੰਡ ਦੇ ਵਿਕਾਸ ਜਿਹੜੇ ਆ ਠੇਕਾ ਤੇ ਚੱਲ ਰਹੇ ਨੇ?
ਚੱਲ ਰਹੇ ਨੇ ਬਿਲਕੁਲ ਜੀ, ਗਰਾਊਂਡ ਲੈਵਲ ਤੇ ਕੰਮ ਹੋ ਰਿਹਾ ਹੈ। ਪਹਿਲਾਂ ਸਾਡਾ ਪਿੰਡ ਜਿਹੜਾ ਕੱਲਾ ਕਾਗਜ਼ਾਂ 'ਚ ਸੁੰਦਰ ਗ੍ਰਾਮ ਸੀ, ਹੁਣ ਜੋ ਮੰਤਰੀ ਸਾਹਿਬ ਦੀ ਅਗਵਾਈ 'ਚ ਹਕੀਕਤ ਦੇ ਵਿੱਚ ਵੀ ਸੁੰਦਰ ਗ੍ਰਾਮ ਬਣੂਗਾ। ਪੂਰੀ ਕੋਸ਼ਿਸ਼ ਕਰਾਂਗੇ ਤਨਦੇਹੀ ਨਾਲ।
ਠੀਕ ਹੈ, ਤੇ ਧਾਰੀਵਾਲ ਸੰਬੰਧੀ ਕੋਈ ਸ਼ਬਦ ਕਹਿਣਾ ਚਾਹੋ, ਕਿਉਂਕਿ ਉਹਨਾਂ ਦਾ ਬੜਾ ਤਗੜਾ ਉਪਰਾਲਾ ਆ ਸਾਡੇ ਪਿੰਡ ਦੇ ਵਿੱਚ ਸਟੇਡੀਅਮ ਦੇਣਾ।
ਹਾਂਜੀ। ਦੇਣਾ, ਬਿਲਕੁਲ ਜੀ। ਵੇਖੋ ਜੀ, ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਆ ਮੰਤਰੀ ਸਾਹਿਬ ਦਾ ਕਿ ਜਿਹੜਾ ਕੰਮ ਉਹਨਾਂ ਨੇ ਕਰਤਾ ਸਾਡੇ ਪਿੰਡ ਵਾਸਤੇ, ਉਹ ਨਾ ਤੇ ਕਿਸੇ ਲੀਡਰ ਨੇ ਕੀਤਾ ਤੇ ਨਾ ਕਿਸੇ ਨੇ ਕਰਨਾ ਇੰਨਾ ਵੱਡਾ। ਪਹਿਲਾਂ ਤੇ ਸਾਨੂੰ ਨਾਲੀਆਂ ਨੂਲੀਆਂ ਤੱਕ ਹੀ ਸਾਰੇ ਲੀਡਰ ਰੱਖਦੇ ਹੁੰਦੇ ਸੀ, ਕਿਸੇ ਦੀ ਨਾਲੀ ਢਾਤੀ, ਕਿਸੇ ਦੀ ਬਣਾਤੀ, ਕਿਸੇ ਦਾ ਰਾਹ ਕਢਾਤਾ, ਕਿਸੇ ਦਾ ਵਲਾਤਾ। ਤੇ ਸੋ ਇਹ ਧਾਲੀਵਾਲ ਸਾਹਿਬ ਦੀ ਜਿਹੜੀ ਰਾਜਨੀਤੀ ਹੈ, ਇਹਨਾਂ ਤੋਂ ਉੱਤੇ ਉੱਠ ਕੇ ਆ। ਉਹ ਨਾ ਤੇ ਕਿਸੇ ਪਾਰਟੀ ਬਾਜੀ ਨੂੰ ਵੇਖਦੇ ਆ, ਨਾ ਕੋਈ ਧੜੇਬੰਦੀ ਨੂੰ ਵੇਖਦੇ ਆ। ਪਾਰਟੀ ਬਾਜੀ ਤੋਂ ਉੱਤੇ ਉੱਠ ਕੇ ਪਿੰਡਾਂ ਦਾ ਵਿਕਾਸ ਕਰਾ ਰਹੇ ਨੇ, ਜੋ ਕਿ ਲੋਕਾਂ ਦੇ ਬਹੁਤ ਇਹ ਚੀਜ਼ ਮਨ ਨੂੰ ਲੱਗ ਰਹੀ ਹੈ ਮੰਤਰੀ ਸਾਹਿਬ ਦੀ। ਤੇ ਆਉਣ ਵਾਲੇ ਸਮੇਂ 'ਚ ਅਸੀਂ ਯਕੀਨ ਕਰਦੇ ਹਾਂ ਵੀ ਇਹ ਵੀ ਚੰਗੀ ਲੀਡ ਨਾਲ ਮੰਤਰੀ ਸਾਹਿਬ ਫੇਰ ਐਮਐਲਏ ਬਣਨਗੇ ਆਪਣੇ ਹਲਕੇ ਤੋਂ।
ਦੋ ਸ਼ਬਦ ਕਹੋ ਤੁਸੀਂ, ਅੱਜ ਧਾਰੀਵਾਲ ਸਾਹਿਬ ਨੇ ਉਦਘਾਟਨ ਕੀਤਾ ਹੈ ਸਟੇਡੀਅਮ ਦਾ।
ਮੈਂ ਸਰਪੰਚ ਮੋਨਿਕਾ ਸਰੀਨ ਆਪਣੀ ਪੰਚਾਇਤ ਤੇ ਆਪਣੇ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਆਪਣਾ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਨੇ ਸਾਨੂੰ ਇੰਨੀ ਵੱਡੀ ਗ੍ਰਾਂਟ ਦਿੱਤੀ ਆ ਆਪਣਾ ਸਟੇਡੀਅਮ ਬਣਾਉਣ ਵਾਸਤੇ। ਤੇ ਚਲੋ ਆਪਣਾ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਹੈ ਨਾ, ਜਿਹੜੇ ਉਹਨਾਂ ਨੇ ਸਾਨੂੰ ਗ੍ਰਾਂਟ ਦਿੱਤੀ ਆ, ਉਹਨੂੰ ਅਸੀਂ ਚੰਗੇ ਤਰੀਕੇ ਨਾਲ ਉੱਥੇ ਮਤਲਬ ਕੰਮ ਕਰਵਾਈਏ।